ਬਹੁ ਚਰਚਿਤ ਟੈਂਡਰ ਘੁਟਾਲੇ ਦੀ, ਜਿਹਦੀ ਜਾਣਕਾਰੀ ਅਸੀਂ ਇੰਪਰੂਵਮੈਂਟ ਟਰੱਸਟ ਦੇ ਜਿਹੜੇ ਸਭ ਤੋਂ ਵੱਡੇ ਅਧਿਕਾਰੀ ਸੀ, ਉਹਨਾਂ ਨੂੰ ਡੇਢ ਦੋ ਮਹੀਨੇ ਪਹਿਲਾਂ ਹੀ ਦੇ ਦਿੱਤੀ ਸੀ ਵੀ ਇੱਕ ਟੈਂਡਰ ਜਿਹੜਾ ਹੈਗਾ ਹੈ, ਉਹ ਸ਼ਰਮਾ ਕੰਸਟਰਕਸ਼ਨ ਨਾਲ ਸੈਟਲਮੈਂਟ ਹੋ ਗਈ ਏ, ਜਿਹਦੇ ਵਿੱਚ ਇੱਕ ਅਖੌਤੀ ਸਮਾਜ ਸੇਵਕ, ਕੁਝ ਐਕਸੀਅਨ ਤੇ ਕੁਝ ਹੋਰ ਬੇਈਮਾਨ ਅਫਸਰ ਰਲੇ ਹੋਏ ਨੇ, ਜਿਨ੍ਹਾਂ ਕਰਕੇ ਬੰਦਰਬਾਂਟ ਹੋ ਰਹੀ ਏ। ਮੀਡੀਆ 'ਚ ਤਾਂ ਬੜਾ ਰੌਲਾ ਪੈ ਰਿਹਾ ਵੀ ਇੱਕ ਅਖੌਤੀ ਸਮਾਜ ਸੇਵਕ ਤੇ ਕਾਰਵਾਈ ਹੋਈ ਏ, ਦੋ ਐਕਸੀਅਨਾਂ ਤੇ ਕਾਰਵਾਈ ਹੋਈ ਏ, ਪਰ ਜਾਗਦਾ ਜ਼ਮੀਰ ਦੇ ਆਵਾਜ਼ ਚੁੱਕਣ ਤੋਂ ਬਾਅਦ ਬੈਗ ਲਿੱਤੇ ਗਏ ਆ। ਜੇਕਰ ਬੈਗ ਨਹੀਂ ਲਿੱਤੇ ਗਏ ਤੇ ਜਿਹੜੇ ਬਾਕੀ ਦੋਸ਼ੀ ਏ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋਈ? ਮਤਲਬ ਇਹ ਭ੍ਰਸ਼ਟਾਚਾਰੀ ਹੋਈ ਏ, ਮਤਲਬ ਸਮੇਂ ਤੋਂ ਪਹਿਲਾਂ ਦੱਸ ਰਹੀ ਏ, ਉਹਨਾਂ ਤੇ ਕੀ ਕਾਰਵਾਈ ਹੋਈ ਏ ਕਿ ਨਹੀਂ ਹੋਏਗੀ? ਜੋ ਜਨਤਾ ਹੈ ਸਭ ਜਾਣਤੀ ਹੈ। ਮਾਨ ਸਾਹਿਬ, ਤੁਸੀਂ ਇਹਦੇ ਜ- ਇੱਕ ਉੱਚ ਸਤਰੀ ਜਾਂਚ ਕਰਾਓ, ਇਹਦੇ ਵਿੱਚ ਭ੍ਰਸ਼ਟਾਚਾਰੀ ਹੋਈ ਜੇ, ਸਾਡੇ ਕੋਲ ਸਬੂਤ ਹੈਗੇ ਜੇ। ਅਸੀਂ ਚਾਹੁੰਦੇ ਆ ਜਿਹੜੀ ਤੁਸੀਂ ਸਿੱਟ ਬਿਠਾਈ ਏ, ਜਿਹੜੇ ਤੁਹਾਡੇ ਕੋਲ ਤਨਖਾਹਾਂ ਲੈਂਦੇ ਆ, ਉਹ ਭ੍ਰਸ਼ਟਾਚਾਰੀਆਂ ਨੂੰ ਜੇਲ੍ਹ ਦੀਆਂ ਕਗਾਰਾਂ ਦੇ ਪਿੱਛੇ ਭੇਜਣ। ਜੇ ਕੀ ਮਨਸ਼ਾ ਹੈ ਵੀ ਸਰਕਾਰ ਨੂੰ ਇੰਨੇ ਕਰੋੜ ਦਾ ਘਾਟਾ ਪਾਇਆ ਗਿਆ?
ਅਦਾਲਤ 'ਚ ਤੁਹਾਡੇ ਕੋਲ ਪ੍ਰੂਫ ਹੈਗਾ ਜਿਹੜਾ ਅਦਾਲਤ 'ਚ ਚੁਣੌਤੀ ਦੇ ਸਕੋ?
ਹਾਂਜੀ ਹਾਂਜੀ, ਸਾਡੇ ਕੋਲ ਪੁਖਤਾ ਪ੍ਰੂਫ ਹੈਗੇ ਆ। ਅਸੀਂ ਹਾਈ ਕੋਰਟ ਦੇ ਵਕੀਲਾਂ ਨਾਲ ਸਲਾਹ ਕਰ ਚੁੱਕੇ ਆ। ਤੇ ਜਿਹੜੇ ਸਪੋਕਸਪਰਸਨ ਹੈ, ਅਸੀਂ ਕੁਲਦੀਪ ਸਿੰਘ ਧਾਲੀਵਾਲ ਜੀ ਦਾ ਓਨਾ ਚਿਰ ਤੱਕ ਖਹਿੜਾ ਨਹੀਂ ਛੱਡਾਂਗੇ ਜਿੰਨਾ ਚਿਰ ਤੱਕ ਇਸ ਗੱਲ ਦਾ ਜਵਾਬ ਨਹੀਂ ਦੇਣਗੇ ਵੀ ਐਸਐਸਪੀ ਵਿਜੀਲੈਂਸ ਕੋਲ ਕਿਹੜੀ ਲਾਪਰਵਾਹੀ ਹੋਈ ਏ ਤੇ ਬਾਕੀ ਦੋਸ਼ੀ ਕੌਣ ਹੈ ਤੇ ਬਾਕੀ ਦੋਸ਼ੀਆਂ ਤੇ ਕਾਰਵਾਈ ਕਦੋਂ ਹੋਏਗੀ। ਜਾਗਦਾ ਜ਼ਮੀਰ ਆਪਣੇ ਅਖੀਰਲੇ ਸਵਾਸ ਤੱਕ ਇਹ ਭ੍ਰਸ਼ਟਾਚਾਰੀਆਂ ਦੇ ਖਿਲਾਫ ਕਾਰਵਾਈ ਕਰਾ ਕੇ ਰਹੇਗਾ, ਕਿਉਂਕਿ ਇਹਦੇ ਵਿੱਚ ਮੁੱਦਾ ਇੱਕ ਅਖੌਤੀ ਸਮਾਜ ਸੇਵਕ ਦਾ ਤੇ ਕੁਝ ਭ੍ਰਸ਼ਟ ਅਫਸਰਾਂ ਦਾ। ਪੰਜ ਸਾਲ ਤੋਂ ਬੰਦਰ ਬਾਂਟ ਕਰਦੇ ਆ ਰਹੇ ਆ, ਪੰਜ ਸਾਲ ਤੋਂ। ਅਸੀਂ ਧਾਲੀਵਾਲ ਨੂੰ ਵੀ ਓਪਨਲੀ ਚੈਲੰਜ ਕਰਦੇ ਆ, ਤੁਹਾਡੇ ਰਾਹੀਂ ਜਾਗਦਾ ਜ਼ਮੀਰ ਚੈਲੰਜ ਕਰਦਾ ਹੈ, ਕਿਸਾਨ ਜਥੇਬੰਦੀਆਂ ਚੈਲੰਜ ਕਰਦੀਆਂ। ਧਾਲੀਵਾਲ ਸਾਹਿਬ, ਸਾਡੇ ਨਾਲ ਡਿਬੇਟ ਕਰੋ ਇਸ ਮੁੱਦੇ ਤੇ, ਅਸੀਂ ਤੁਹਾਡੇ ਮੂੰਹੋਂ ਕਹਾਵਾਂਗੇ ਕਿ ਕਰਪਸ਼ਨ ਹੋਈ ਹੈ। ਜੇ ਅਸੀਂ ਨਾ ਕੁਹਾ ਛੱਡਾਂਗੇ, ਅਸੀਂ ਅੰਮ੍ਰਿਤਸਰ ਸ਼ਹਿਰ ਛੱਡ ਦਾਂਗੇ। ਸਾਰੇ ਸ਼ਰੋਤਾਵਾਂ ਨੂੰ ਸੇਵਾਦਾਰ ਜਾਗਦਾ ਜ਼ਮੀਰ ਦੀ ਪਿਆਰ ਭਰੀ ਜੈ ਸ਼ੰਕਰ। ਪੰਜਾਬ ਦੀ ਜਨਤਾ, ਦੇਸ਼ ਦੀ ਜਨਤਾ, ਸਾਰਾ ਪੱਤਰਕਾਰ ਭਾਈਚਾਰਾ ਜਾਣਦਾ ਹੈ ਵੀ ਜਾਗਦਾ ਜ਼ਮੀਰ ਦਾ ਮਕਸਦ ਮਾਨਵਤਾ ਦੀ ਭਲਾਈ ਹੈ। ਗੱਲ ਕਰੀਏ ਬਹੁ ਚਰਚਿਤ ਟੈਂਡਰ ਘੁਟਾਲੇ ਦੀ, ਜਿਹਦੀ ਜਾਣਕਾਰੀ ਅਸੀਂ ਇੰਪਰੂਵਮੈਂਟ ਟਰੱਸਟ ਦੇ ਜਿਹੜੇ ਸਭ ਤੋਂ ਵੱਡੇ ਅਧਿਕਾਰੀ ਸੀ, ਉਹਨਾਂ ਨੂੰ ਡੇਢ ਦੋ ਮਹੀਨੇ ਪਹਿਲਾਂ ਹੀ ਦੇ ਦਿੱਤੀ ਸੀ ਵੀ ਇੱਕ ਟੈਂਡਰ ਜਿਹੜਾ ਹੈਗਾ ਹੈ, ਉਹ ਸ਼ਰਮਾ ਕੰਸਟਰਕਸ਼ਨ ਨਾਲ ਸੈਟਲਮੈਂਟ ਹੋ ਗਈ ਏ, ਜਿਹਦੇ ਵਿੱਚ ਇੱਕ ਅਖੌਤੀ ਸਮਾਜ ਸੇਵਕ, ਕੁਝ ਐਕਸੀਅਨ ਤੇ ਕੁਝ ਹੋਰ ਬੇਈਮਾਨ ਅਫਸਰ ਰਲੇ ਹੋਏ ਨੇ, ਜਿਨ੍ਹਾਂ ਕਰਕੇ ਬੰਦਰਬਾਂਟ ਹੋ ਰਹੀ ਏ ਔਰ ਇਹ ਟੈਂਡਰ ਉਸੇ ਕੰਪਨੀ ਨੂੰ ਮਿਲਣਾ ਹੈ, ਸ਼ਰਮਾ ਕੰਸਟਰਕਸ਼ਨ ਨੂੰ ਮਿਲਣਾ ਹੈ। ਇਹਦੇ ਸਾਡੇ ਕੋਲ ਪੁਖਤਾ ਪ੍ਰੂਫ ਹੈ, ਸਮੇਂ ਆਉਣ ਤੇ ਉਹ ਵੀ ਅਸੀਂ ਲੋੜ ਪਈ ਤੇ ਆਪ ਜੀ ਦੇ ਸਮੁਖ ਕਰਾਂਗੇ। ਅਸੀਂ ਉਸ ਤੋਂ ਬਾਅਦ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਵੀ ਉਹ ਟੈਂਡਰ ਵਿੱਚ ਕੋਡੀਜੈਨਮ ਲਾਤਾ ਹੈ। ਉਹ ਟੈਂਡਰ ਉਸ ਸ਼ਖਸ ਨੂੰ ਨਹੀਂ ਦਿੱਤਾ। ਸਾਡੇ ਸ਼ੋਰ ਮਚਾਉਣ ਤੋਂ ਬਾਅਦ ਇੱਕ ਵਾਰੀ ਉਹ ਟੈਂਡਰ ਉਸ ਵਕਤ ਨੂੰ ਦਿੱਤਾ। ਇਹ ਟੈਂਡਰ ਹੈਗਾ ਸੀ ਬਵੰਜਾ ਕਰੋੜ ਬਤਾਲੀ ਲੱਖ ਦਾ, ਜਿਹੜਾ ਕਿ ਮਤਲਬ ਅਹ ਰਣਜੀਤ avenue B block district shopping complex ਤੇ ਇੱਕ ਜਿਹੜੀ ਮਤਲਬ ਪਾਈਟੈਕਸ ਦੇ ਅੱਗੇ ਰੋਡ ਹੈ, ਉੱਥੇ ਕੰਮ ਸੀ। ਇਹ ਕੰਮ ਹੋਣਾ ਸੀ। ਮੈਂ ਤੁਹਾਨੂੰ ਦੱਸਦਾ ਵਾਂ ਵੀ ਇਹਦੇ ਚ ਸਤਾਈ ਕਰੋੜ ਦਾ ਸਿਵਲ ਵਰਕ ਸੀ, ਇੱਕ ਕਰੋੜ ਅਠਾਸੀ ਲੱਖ ਦਾ ਹੋਰਟੀਕਲਚਰ ਸੀ, ਦਸ ਕਰੋੜ ਦਾ ਸੜਕਾਂ ਦਾ ਵਿਕਾਸ ਹੋਣਾ ਸੀ, ਅੱਠ ਕਰੋੜ ਅਠਾਸੀ ਅੱਠ ਕਰੋੜ ਛਿਆਹਠ ਲੱਖ ਦਾ ਲਗਭਗ ਬਿਜਲੀ ਦਾ ਵਰਕ ਹੈਗੇ ਸੀ ਤੇ ਸਟਾਰਮ ਸੀਵਰੇਜ ਦਾ ਤੇ ਹਾਰਵੈਸਟ ਦਾ ਹੋਰ ਕੰਮ ਹੈਗੇ ਸੀ, ਜਿਹੜੇ ਬਾਅਦ ਚ ਵਧਾ ਕੇ ਬਵੰਜਾ ਕਰੋੜ ਬਿਆਸੀ ਲੱਖ ਕਰ ਦਿੱਤੇ ਗਏ। ਜਦੋਂ ਅਸੀਂ ਆਵਾਜ਼ ਚੁੱਕੀ, ਜਦੋਂ ਅਸੀਂ ਟਰਸਟ ਦੇ ਵੱਡੇ ਅਧਿਕਾਰੀ ਨੂੰ ਦੱਸਿਆ, ਐਕਸੀਅਨ ਸਾਹਿਬ ਨਾਲ ਬੇਨਤੀ ਕੀਤੀ ਵੀ ਇਹਦੇ ਚ ਕਰਪਸ਼ਨ ਹੋ ਰਹੀ ਏ, ਇਹ ਟੈਂਡਰ ਤੁਸੀਂ ਪਹਿਲਾਂ ਹੀ ਡਿਸਾਈਡ ਕਰ ਲਿਆ ਵੀ ਇਹ ਟੈਂਡਰ ਜਿਹੜਾ ਹੈਗਾ ਤੁਸੀਂ ਸ਼ਰਮਾ ਕੰਸਟਰਕਸ਼ਨ ਨੂੰ ਦੇ ਰਹੇ ਹੋ, ਉਹਦੇ ਸਾਡੇ ਕੋਲ ਪੁਖਤਾ ਪ੍ਰੂਫ ਹੈ, ਤੁਹਾਨੂੰ ਵੀ ਦਿਖਾਵਾਂਗੇ। ਪਰ ਇਹਨਾਂ ਨੇ ਫਿਰ ਇੱਕ ਸਾਜ਼ਿਸ਼ ਰਚ ਕੇ ਇਹ ਟੈਂਡਰ ਬਵੰਜਾ ਕਰੋੜ ਬਤਾਲੀ ਲੱਖ ਤੋਂ ਬਵੰਜਾ ਕਰੋੜ ਬਿਆਸੀ ਲੱਖ ਦਾ ਕਰ ਦਿੱਤਾ ਔਰ ਇਹਦੇ ਵਿੱਚ ਅਮਾਉਂਟ ਵਧਾ ਦਿੱਤੀ ਗਈ ਤਾਂ ਕਿ ਬੰਦਰਬਾਟ ਵੱਡੇ ਲੈਵਲ ਤੇ ਕੀਤੀ ਜਾਵੇ। ਇਹਦੇ ਵਿੱਚ ਕੁਝ ਪੰਜ ਲੋਕ ਜਿਹੜੇ ਸ਼ਾਮਲ ਹੈ, ਜਿੰਦੇ ਵਿੱਚ ਮੇਨ ਪੰਜ ਦੋਸ਼ੀ ਹੈ, ਜਿਨ੍ਹਾਂ ਨੇ ਇਹ ਟੈਂਡਰ ਜਿਹੜਾ ਹੈਗਾ ਅਲਾਟ ਕਰਾਉਣੇ ਚ ਜਿਨ੍ਹਾਂ ਦੀ ਭੂਮਿਕਾ ਹੈ। ਅਸੀਂ ਬਾਰਾਂ ਦਸ ਬਾਰਾਂ ਦੋ ਹਜ਼ਾਰ ਪੱਚੀ ਨੂੰ ਇੱਕ ਲੈਟਰ ਦਿੱਤੀ, ਡਾਇਰੀ ਨੰਬਰ ਇਹ ਜਿਹੜਾ ਹੈਗਾ ਇੰਪਰੂਵਮੈਂਟ ਚੇਅਰਮੈਨ ਟਰਸਟ ਨੂੰ ਵੀ ਇਹ ਨੋਟ ਕਰ ਲਓ ਡਾਇਰੀ ਨੰਬਰ। ਅਸੀਂ ਪਹਿਲਾਂ ਹੀ ਕਹਿ ਦਿੱਤਾ ਵੀ ਇਹ ਟੈਂਡਰ ਤੁਸੀਂ ਸ਼ਰਮਾ ਕੰਸਟਰਕਸ਼ਨ ਨੂੰ ਦੇ ਰਹੇ ਹੋ ਔਰ ਬੜੇ ਘੱਟ ਲੈਸ ਰੇਟ ਤੇ ਦੇ ਰਹੇ ਹੋ। ਅਸੀਂ ਪਹਿਲਾਂ ਹੀ ਉਹਨਾਂ ਨੂੰ ਟੈਂਡਰ ਹਲੇ ਲੱਗਾ ਨਹੀਂ, ਅਸੀਂ ਪਹਿਲਾਂ ਹੀ ਅਗਾਹ ਕਰਤਾ ਵੀ ਸ਼ਰਮਾ ਕੰਸਟਰਕਸ਼ਨ ਨੂੰ ਇਹ ਲੈਟਰ ਦੀ ਕਾਪੀ ਤੁਹਾਨੂੰ ਦਿੰਦੇ ਆ, ਅਸੀਂ ਬਾਈ ਨੇਮ ਕੀਤਾ ਹੈ। ਇਸ ਟੈਂਡਰ ਵਿੱਚ ਚਾਰ ਕੰਪਨੀਆਂ ਨੇ ਹਿੱਸਾ ਲਿਆ ਸੀ। ਇੱਕ ਨੰਬਰ ਤੇ ਸ਼ਰਮਾ ਕੰਸਟਰਕਸ਼ਨ, ਨੰਬਰ ਦੋ ਤੇ ਰਜਿੰਦਰਾ ਕੰਸਟਰਕਸ਼ਨ, ਨੰਬਰ ਤਿੰਨ ਤੇ ਸੀਗਲ ਕੰਸਟਰਕਸ਼ਨ, ਨੰਬਰ ਚਾਰ ਤੇ ਗਣੇਸ਼ ਕਾਰਤਿਕੇ ਕੰਸਟਰਕਸ਼ਨ। ਇਹਦੇ ਵਿੱਚ ਜਿਹੜਾ ਸ਼ਰਮਾ ਕੰਸਟਰਕਸ਼ਨ ਸੀ ਉਹਦੀ ਲੈਸ ਹੈਗੀ ਸੀ ਇੱਕ ਪੁਆਇੰਟ ਜ਼ੀਰੋ ਪੁਆਇੰਟ ਅੱਠ ਪਰਸੈਂਟ ਤੇ। ਜਿਹੜੀ ਰਜਿੰਦਰਾ ਕੰਸਟਰਕਸ਼ਨ ਹੈ ਉਹ ਇਹਦੇ ਨਾਲ ਰਿਲੇਟਡ ਹੈ, ਭਾਈਵਾਲ ਫਰਮ ਹੈ ਸ਼ਰਮਾ ਕੰਸਟਰਕਸ਼ਨ ਨਾਲ। ਤਕਰੀਬਨ ਜਿੰਨੇ ਵੀ ਟੈਂਡਰ ਅੱਜ ਤੱਕ ਹੋਏ ਆ, ਇੱਕ ਨੰਬਰ ਦੋ ਨੰਬਰ ਫਰਮ ਇਹੋ ਹੁੰਦੀ ਹੈ, ਉਹਨੇ ਪੁਆਇੰਟ ਪੱਚੀ ਪਰਸੈਂਟ ਲੈਸ ਪਾਈ ਸੀ। ਔਰ ਜਿਹੜੀ ਗਣੇਸ਼ ਕਾਰਤਿਕੇ ਸੀ ਉਹਨੇ ਗਿਆਰਾਂ ਪਰਸੈਂਟ ਪਾਈ ਸੀ ਔਰ ਜਿਹੜੀ ਸੀਗਲ ਕੰਸਟਰਕਸ਼ਨ ਕੰਪਨੀ ਸੀ ਉਹਨੇ ਵੀ ਗਿਆਰਾਂ ਬਾਰਾਂ ਪਰਸੈਂਟ ਪਾਈ ਸੀ। ਇਹਨਾਂ ਨੇ ਜਦੋਂ ਕੋਡੀਜਨਮ ਲਾਗੂ ਕਰਤਾ, ਉਸ ਤੋਂ ਬਾਅਦ ਇਹਨਾਂ ਨੂੰ ਘੱਟੋ ਘੱਟ ਚੌਦਾਂ ਦਿਨ ਚਾਹੀਦੇ ਟੈਂਡਰ ਖੋਲ੍ਹਣ ਦੇ। ਇਹਨਾਂ ਨੂੰ ਮਤਲਬ ਆਪਣੀ ਪਾਪ ਦੀ ਹੱਟੀ ਚਲਾਉਣ ਵਾਸਤੇ ਜਿਹੜੇ ਇੰਪਰੂਵਮੈਂਟ ਦੇ ਅਧਿਕਾਰੀ ਸੀ ਜਾਂ ਐਕਸੀਅਨ ਸਾਹਿਬਾਨ ਸੀ, ਇਹਨਾਂ ਤਿੰਨ ਦਿਨ ਬਾਅਦ ਹੀ ਟੈਂਡਰ ਖੋਲਤਾ। ਔਰ ਤਿੰਨ ਦਿਨ ਬਾਅਦ ਟੈਂਡਰ ਜਿਹੜਾ ਜਿੱਦਾਂ ਰੂਲ ਹੈ, ਕਾਨੂੰਨ ਹੈ ਵੀ ਚੌਦਾਂ ਦਿਨ ਪਹਿਲਾਂ ਟੈਂਡਰ ਨਹੀਂ ਖੋਲ੍ਹਿਆ ਜਾ ਸਕਦਾ। ਉਸ ਤੋਂ ਇਲਾਵਾ ਇਹਨਾਂ ਵੱਡੀ ਗਲਤੀ ਕੀ ਕੀਤੀ, ਜਦੋਂ ਮਤਲਬ ਇਹਨੂੰ ਸੀਗਲ ਕੰਪਨੀ ਨੂੰ ਬਾਹਰ ਕੱਢਤਾ। ਉਹ ਇੱਕ ਚੰਗੀ ਭਲੀ ਫਰਮ ਹੈ ਜਿਨ੍ਹਾਂ ਨੇ ਦੋ ਦੋ ਹਜ਼ਾਰ ਕਰੋੜ ਦੇ ਕੰਮ ਭੁਗਤਾ ਸਕਦੀ ਹੈ। ਉਹਨਾਂ ਨੂੰ ਬਾਹਰ ਕੱਢਤਾ ਔਰ ਉਹਨਾਂ ਨੂੰ ਨੋਟਿਸ ਨਹੀਂ ਦਿੱਤਾ ਵੀ ਤੁਹਾਡੇ ਕੋਲ ਕੋਈ ਪੇਪਰ ਵਰਕ ਦੀ ਕਮੀ ਹੈ। ਇੱਕ ਸੱਤ ਦਿਨ ਦਾ ਸਮਾਂ ਹੁੰਦਾ ਹੈ, ਸੱਤ ਦਿਨ ਦੇ ਅੰਦਰ ਅੰਦਰ ਉਹਨਾਂ ਨੂੰ ਇਤਲਾਹ ਦੇਣੀ ਹੁੰਦੀ ਹੈ ਐਕਸੀਅਨ ਅਧਿਕਾਰੀਆਂ ਨੇ ਵੀ ਤੁਹਾਡੇ ਕੋਲ ਇਹ ਪੇਪਰ ਨਹੀਂ ਹੈਗਾ, ਸਾਨੂੰ ਇਹ ਪੇਪਰ ਦੇਵੋ। ਉਹਨਾਂ ਨੇ ਮਤਲਬ ਇੰਨੇ ਹਬਸ਼ੀ ਹੋ ਗਏ ਸਮਾਜ ਸੇਵਕ, ਐਕਸੀਅਨ ਸਮਾਨ ਤੇ ਇੱਕ ਕੁਝ ਹੋਰ ਅਧਿਕਾਰੀ ਵੀ ਬਿਨਾਂ ਕਿਸੇ ਨੂੰ ਨੋਟਿਸ ਦਿੱਤੇ ਟੈਂਡਰ ਅਲਾਟ ਕਰਤਾ। ਅਸੀਂ ਇਹਦੀ ਕੰਪਲੇਂਟ ਵਿਜੀਲੈਂਸ ਨੂੰ ਕੀਤੀ, ਡੀਸੀ ਸਾਹਿਬ ਨੂੰ ਕੀਤੀ। ਡੀਸੀ ਸਾਹਿਬ ਨੇ ਇੱਕ ਸਿੱਟ ਬਿਠਾਈ। ਸਿੱਟ ਬਿਠਾਉਣ ਦੇ ਸਿੱਟੇ ਵਿੱਚੋਂ ਮਤਲਬ ਇਹਦਾ ਜੋ ਵੀ ਅੱਜ ਸਾਡੀ ਡੀਸੀ ਸਾਹਿਬ ਨਾਲ ਗੱਲ ਹੋਈ ਏ, ਉਹਨਾਂ ਨੇ ਕਹਿੰਦੇ ਵੀ ਅਸੀਂ ਰਿਪੋਰਟ ਜਿਹੜੀ ਹੈਗੀ ਏ ਚੀਫ ਸੈਕਟਰੀ ਨੂੰ ਭੇਜ ਦਿੱਤੀ ਏ। ਚੀਫ ਸੈਕਟਰੀ ਨੂੰ ਰਿਪੋਰਟ ਭੇਜ ਦਿੱਤੀ ਏ। ਹੁਣ ਗੱਲ ਕਰੀਏ ਭ੍ਰਿਸ਼ਟਾਚਾਰੀ ਦੀ। ਇੱਕ ਚੀਜ਼ ਅਸੀਂ ਪਹਿਲਾਂ ਇਤਲਾਹ ਕਰਤੀ ਏ ਵੀ ਇਹ ਚੀਜ਼ ਹੋਣੀ ਏ, ਉਹ ਚੀਜ਼ ਹੋਈ, ਉਸੇ ਸਾਡੇ ਤੱਥਿਆਂ ਤੇ ਹੋਈ। ਅਸੀਂ ਲਗਾਤਾਰ ਸੋਸ਼ਲ ਮੀਡੀਆ ਰੌਲਾ ਪਾ ਰਹੇ ਹਾਂ। ਔਰ ਸਰਕਾਰ ਦੀ ਮਨਸ਼ਾ ਵੇਖੋ, ਸਰਕਾਰ ਭਗਵੰਤ ਮਾਨ ਸਿੰਘ ਬਹੁਤ ਵਧੀਆ ਸੀਐਮ ਹੈ ਔਰ ਭ੍ਰਿਸ਼ਟਾਚਾਰੀ ਖਿਲਾਫ ਉਹ ਬਹੁਤ ਵਧੀਆ ਉਪਰਾਲੇ ਕਰ ਰਹੇ ਆ। ਮੈਂ ਉਹਨਾਂ ਦੀ ਸ਼ਲਾਘਾ ਕਰਦਾ ਵਾਂ। ਭਗਵੰਤ ਮਾਨ ਜੀ ਜਿਹੜਾ ਨਾਰਾ ਹੈ ਵੀ ਜ਼ੀਰੋ ਪਰਸੈਂਟ ਭ੍ਰਿਸ਼ਟਾਚਾਰੀ ਤੇ ਟੋਲਰੈਂਸ ਬਰਦਾਸ਼ਤ ਨਹੀਂ ਕੀਤੀ ਜਾਏਗੀ, ਉਹ ਆਪਣੀਆਂ ਗੱਲਾਂ ਤੇ ਕਾਇਮ ਨੇ। ਉਹਨਾਂ ਨੇ ਇੱਕ ਵਿਜੀਲੈਂਸ ਦਾ ਜਿਹੜਾ SSP ਸੀ ਅੰਮ੍ਰਿਤਸਰ ਸਰਦਾਰ ਲਖਬੀਰ ਸਿੰਘ ਜੀ ਨੂੰ ਸਸਪੈਂਡ ਕਰਤਾ ਤੇ ਇੱਕ ਇੰਸਪੈਕਟਰ ਅਧਿਕਾਰੀ ਨੂੰ ਵੀ ਸਸਪੈਂਡ ਕਰਤਾ।
ਕਾਰਨ ਕੀ ਸੀ ਐਸਐਸਪੀ ਵਿਜੀਲੈਂਸ ਨੂੰ ਸਸਪੈਂਡ ਕਰਨ ਦਾ?
ਹਾਂ, ਕਾਰਨ ਕੀ ਸੀ? ਇਸੇ ਕਰਕੇ ਅਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਵੀ ਮਾਣਯੋਗ ਧਾਲੀਵਾਲ ਸਾਹਿਬ, ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ ਏ। ਉਹਨਾਂ ਨੂੰ ਪੱਤਰਕਾਰਾਂ ਪੁੱਛਿਆ, ਉਹ ਤੁਸੀਂ ਵੀਡੀਓ ਵੇਖ ਲੈਣਾ ਕੱਲ ਦੀ, ਵੀ ਧਾਲੀਵਾਲ ਸਾਹਿਬ, ਜਿਹੜਾ ਐਡਾ ਵੱਡਾ ਅਫਸਰ ਜਿਹਨੇ ਮਤਲਬ ਮਜੀਠੀਏ ਦੇ ਕੇਸ ਵਿੱਚ ਅਹਿਮ ਭੂਮਿਕਾ ਨਿਭਾਈ ਹੋਵੇ, ਉਹਨੂੰ ਮਤਲਬ ਕੋਈ ਕਾਰਨ ਤਾਂ ਦੱਸੋ ਵੀ ਤੇਰਾ ਗੁਨਾਹ ਕੀ ਏ। ਉਹਨੂੰ ਗੁਨਾਹ ਦੱਸੋ, ਉਹਦਾ ਗੁਨਾਹ ਸਾਰਵਜਨਿਕ ਕਰੋ ਜਨਤਾ ਨੂੰ ਵੀ ਤੁਸੀਂ ਉਹਨੂੰ ਸਸਪੈਂਡ ਕਿਉਂ ਕੀਤਾ ਦੋ ਵੱਡੇ ਅਧਿਕਾਰੀਆਂ ਨੂੰ। ਜੇਕਰ ਮਤਲਬ ਕੋਈ ਜੱਜ ਵੀ ਕਿਸੇ ਨੂੰ ਫਾਂਸੀ ਸਜ਼ਾ ਦਿੰਦਾ ਹੈ, ਪਹਿਲਾਂ ਉਹਨੂੰ ਦਾ ਗੁਨਾਹ ਦੱਸਦਾ ਹੈ, ਉਹਨੂੰ ਮੌਕਾ ਮਿਲਦਾ ਵੀ ਮੈਂ ਬੇਗੁਨਾਹ ਵਾਂ ਜਾਂ ਨਹੀਂ। ਇਹਦੇ ਵਿੱਚ ਸਰਕਾਰ ਦੀ ਮਨਸ਼ਾ ਕੀ ਹੈ ਵੀ ਜਿਹੜੇ ਹਾਲੇ ਤੱਕ ਮਤਲਬ ਉਹਦਾ ਗੁਨਾਹ ਨਹੀਂ ਦੱਸ ਰਹੀ? ਧਾਲੀਵਾਲ ਸਾਹਿਬ ਕਹਿੰਦੇ ਜੀ ਉਹਨੇ ਲਾਪਰਵਾਹੀ ਕੀਤੀ। ਜੇ ਧਾਲੀਵਾਲ ਸਾਹਿਬ ਲਾਪਰਵਾਹੀ ਕੀਤੀ ਏ, ਕਿਹੜੇ ਫੀਲਡ 'ਤੇ ਲਾਪਰਵਾਹੀ ਹੋਈ ਏ? ਕੀ ਉਹਨਾਂ ਕੋਈ ਪੇਪਰਾਂ 'ਚ ਛੇੜਛਾੜ ਕੀਤੀ ਏ ਜਿਹੜੀ ਸਾਡੀ ਦਰਖਾਸਤ ਸੀ ਜਾਂ ਸੀਗਲ ਕੰਪਨੀ ਦੀ ਦਰਖਾਸਤ ਸੀ, ਜਾਂ ਕੋਈ ਉਹਨਾਂ ਰਿਸ਼ਵਤ ਮੰਗੀ ਗਏ ਕੋ, ਜਾਂ ਕਿਹੜੀ ਇਹੋ ਜਿਹੀ ਲਾਪਰਵਾਹੀ ਏ ਜਿਹੜੀ ਤੁਸੀਂ ਜਨਤਕ ਨਹੀਂ ਕਰ ਰਹੇ ਮੀਡੀਆ ਅੱਗੇ? ਕੀ ਮਨਸ਼ਾ ਹੈ ਸਰਕਾਰ ਦੀ? ਜੇਕਰ ਉਹਨਾਂ ਨੇ ਗੁਨਾਹ, ਉਹਨਾਂ ਨੂੰ ਏਡੀ ਵੱਡੀ ਸਜ਼ਾ ਮਿਲੀ ਏ ਤੇ ਉਹ ਜਨਤਕ ਕਰੋ। ਜਨਤਾ ਇਸ ਲਈ ਸ਼ੰਕਾ ਕਰ ਰਹੀ ਹੈ ਸਰਕਾਰ ਦੀਆਂ ਨੀਤੀਆਂ ਦੇ। ਇਸ ਤੋਂ ਬਾਅਦ ਜੇਕਰ ਮੁੱਦਾ ਤਾਂ ਹੀ ਸ਼ਿਕਾਇਤ ਅਸੀਂ ਕੀਤੀ ਹੈ ਇੰਪਰੂਵਮੈਂਟ ਟਰਸਟ ਦੇ ਅਧਿਕਾਰੀਆਂ ਦੀ, ਸ਼ਿਕਾਇਤ ਅਸੀਂ ਕੀਤੀ ਹੈ ਠੇਕੇਦਾਰ ਸ਼ਰਮਾ ਕੰਸਟਰਕਸ਼ਨ ਵਾਲੇ ਦੀ, ਕੀ ਉਹਨਾਂ ਤੇ ਕੋਈ ਕਾਰਵਾਈ ਹੋਈ ਹੈ? ਮੀਡੀਆ 'ਚ ਤਾਂ ਬੜਾ ਰੌਲਾ ਪੈ ਰਿਹਾ ਵੀ ਇੱਕ ਅਖੌਤੀ ਸਮਾਜ ਸੇਵਕ ਦੇ ਕਾਰਵਾਈ ਹੋਈ ਹੈ, ਦੋ ਐਕਸੀਅਨਾਂ ਤੇ ਕਾਰਵਾਈ ਹੋਈ ਹੈ, ਇੱਕ ਸ਼ਰਮਾ ਕੰਸਟਰਕਸ਼ਨ ਤੇ ਹੋਈ ਹੈ। ਅੱਜ ਲਗਾਤਾਰ ਤਿੰਨ ਦਿਨ ਤੋਂ ਜਿਹੜਾ ਖਬਰਾਂ ਦਾ ਬਾਜ਼ਾਰ ਹੈ ਗਰਮ ਹੈ, ਪਰ ਜਾਗਦਾ ਅਮੀਰ ਨੂੰ ਮਤਲਬ ਲੱਗਦਾ ਪਿਆ ਵੀ ਬਿਲਕੁਲ ਗਲਤ ਹੋ ਰਿਹਾ ਹੈ, ਕੋਈ ਇਨਸਾਫ ਦੀ ਗੱਲ ਨਹੀਂ ਹੋ ਰਹੀ, ਕੋਈ ਭ੍ਰਿਸ਼ਟਾਚਾਰ ਨੂੰ ਨਹੀਂ ਗੱਲ ਰੋਕਣ ਦੀ ਗੱਲ ਹੋ ਰਹੀ, ਸਿਰਫ ਹੱਟੀਆਂ ਹੱਟੀਆਂ ਦੇ ਮੁੱਲ ਵਧਾਏ ਗਏ ਆ। ਜਾਗਦਾ ਅਮੀਰ ਦੇ ਆਵਾਜ਼ ਚੁੱਕਣ ਤੋਂ ਬਾਅਦ ਬੈਗ ਲਿੱਤੇ ਗਏ ਆ। ਜੇਕਰ ਬੈਗ ਨਹੀਂ ਲਿੱਤੇ ਗਏ ਤੇ ਜਿਹੜੇ ਬਾਕੀ ਦੋਸ਼ੀ ਏ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋਈ? ਜਾਂ ਜਿਹੜੀ ਡੀਸੀ ਸਾਹਿਬ ਨੂੰ ਸੀਗਲ ਕੰਪਨੀ ਨੇ ਸ਼ਿਕਾਇਤ ਕੀਤੀ ਜਾਂ ਸਾਡੀ ਐਨਜੀਓ ਜਾਗਦਾ ਅਮੀਰ ਨੇ ਸ਼ਿਕਾਇਤ ਕੀਤੀ, ਜਿੰਦੇ ਆਧਾਰ ਤੇ ਉਹਨਾਂ ਇੱਕ ਸਿੱਟ ਬਣਾ ਬਿਠਾਈ ਔਰ ਸਿੱਟ ਬਿਠਾ ਕੇ ਜਿਹੜਾ ਡਿਸੀਜਨ ਲਿਆ, ਜਿਹੜਾ ਚੀਫ ਸੈਕਟਰੀ ਨੂੰ ਭੇਜਿਆ, ਉਹ ਡਿਸੀਜਨ ਸਾਰਵਜਨਿਕ ਕਰੋ ਤਾਂ ਕਿ ਜਨਤਾ ਨੂੰ ਪਤਾ ਲੱਗੇ ਵੀ ਐਸਐਸਪੀ ਵਿਜੀਲੈਂਸ ਤੇ ਕਾਰਵਾਈ ਹੋਈ ਏ। ਜਿਹੜੇ ਬਾਕੀ ਜਿਨ੍ਹਾਂ ਤੇ ਜਾਗਦਾ ਅਮੀਰ ਇਲਜ਼ਾਮ ਲਗਾ ਰਹੀ ਏ ਵੀ ਮਤਲਬ ਇਹ ਭ੍ਰਿਸ਼ਟਾਚਾਰੀ ਹੋਈ ਏ, ਮਤਲਬ ਸਮੇਂ ਤੋਂ ਪਹਿਲਾਂ ਦੱਸ ਰਹੀ ਏ, ਉਹਨਾਂ ਤੇ ਕੀ ਕਾਰਵਾਈ ਹੋਈ ਏ ਕਿ ਨਹੀਂ ਹੋਏਗੀ? ਕਿ ਜਿਵੇਂ ਪਹਿਲੇ ਦੀ ਤਰ੍ਹਾਂ ਅਸੀਂ ਹਾਈਟ ਲੈ ਲਾਂਗੇ, ਭ੍ਰਿਸ਼ਟਾਚਾਰੀ ਦਾ ਰੋਲਾ ਪਾ ਦਾਂਗੇ, ਇੱਕ ਅੱਧੇ ਬੰਦੇ ਨੂੰ ਬਲੀ ਦਾ ਬੱਕਰਾ ਬਣਾ ਦਾਂਗੇ ਤੇ ਵਾਹ ਵਾਹ ਖੱਟ ਲਾਂਗੇ। ਜੇ ਜੋ ਜਨਤਾ ਹੈ ਸਭ ਜਾਣਤੀ ਹੈ। ਮਾਨ ਸਾਹਿਬ, ਤੁਸੀਂ ਇਹਦੇ ਇੱਕ ਉੱਚ ਸਤਰੀ ਜਾਂਚ ਕਰਾਓ, ਇਹਦੇ ਵਿੱਚ ਭ੍ਰਿਸ਼ਟਾਚਾਰੀ ਹੋਈ ਜੇ, ਸਾਡੇ ਕੋਲ ਸਬੂਤ ਹੈਗੇ ਜੇ। ਅਸੀਂ ਚਾਹੁੰਦੇ ਆ ਜਿਹੜੀ ਤੁਸੀਂ ਸਿੱਟ ਬਿਠਾਈ ਏ, ਜਿਹੜੇ ਤੁਹਾਡੇ ਕੋਲ ਤਨਖਾਹਾਂ ਲੈਂਦੇ ਆ, ਉਹ ਭ੍ਰਿਸ਼ਟਾਚਾਰੀਆਂ ਨੂੰ ਜੇਲ੍ਹ ਦੀਆਂ ਕਗਾਰਾਂ ਦੇ ਪਿੱਛੇ ਭੇਜਣ।
ਜਿਹੜੀਆਂ ਕੰਪਨੀਆਂ ਸੀ, ਜਿਵੇਂ ਕਿ ਤੁਸੀਂ ਦੱਸਿਆ ਕਿ ਕੰਪਨੀਆਂ ਵੱਲੋਂ ਟੈਂਡਰ ਲਾਏ ਗਏ ਸੀ ਤੇ ਜਿਹੜੀ ਸ਼ਰਮਾ ਕੰਪਨੀ ਆ ਉਹਦੇ ਵੱਲੋਂ ਇੱਕ ਪਰਸੈਂਟ ਜਿਹੜੀ ਆ ਕਮਿਸ਼ਨ ਸੀ ਤੇ ਬਾਕੀਆਂ ਦੇ ਵੱਲੋਂ ਗਿਆਰਾਂ ਗਿਆਰਾਂ ਪਰਸੈਂਟ ਕਮਿਸ਼ਨ ਦਿੱਤੀ ਗਈ ਤੇ ਕਾਫੀ ਮੁਨਾਫਾ ਜਿਹੜਾ ਆ ਪੰਜਾਬ ਸਰਕਾਰ ਦੇ ਖਾਤੇ 'ਚ ਪੈ ਸਕਦਾ ਸੀ, ਪਰ ਕੀ ਕਾਰਨ ਰਹਿ ਗਏ ਨੇ ਜਿਹਦੇ ਕਾਰਨ ਇਹ ਸਭ ਕੁਝ ਹੋਇਆ?
ਦੇਖੋ, ਜਦੋਂ ਇੱਕ ਪਰਸੈਂਟ ਲੈਸ ਤੇ ਟੈਂਡਰ ਜਾਏਗਾ ਤੇ ਸਰਕਾਰ ਨੂੰ ਸਾਰਾ ਪੰਜਾਹ ਲੱਖ ਦਾ ਮੁਨਾਫਾ ਹੋਏਗਾ। ਜਦੋਂ ਉਹੀ ਟੈਂਡਰ ਪੰਦਰਾਂ ਪਰਸੈਂਟ ਤੇ ਜਾਏਗਾ ਜਾਂ ਗਿਆਰਾਂ ਪਰਸੈਂਟ ਤੇ ਜਾਏਗਾ ਤੇ ਸਰਕਾਰ ਨੂੰ ਛੇ ਸੱਤ ਕਰੋੜ ਦਾ ਮੁਨਾਫਾ ਹੋਏਗਾ, ਸੱਤ ਅੱਠ ਕਰੋੜ ਦਾ ਮੁਨਾਫਾ ਹੋਏਗਾ। ਪਰ ਇਹ ਜਿਹੜੇ ਲੋਕ ਨੇ, ਇਹ ਜਿਹੜੇ ਬੇਈਮਾਨ, ਨੀਚ, ਚੋਰ, ਠੱਗ ਨੇ, ਇਹ ਆਪਣੀਆਂ ਜੇਬਾਂ ਗਰਮ ਕਰਦੇ ਆ। ਇਹ ਕੋਈ ਇਹੋ ਹੀ ਟੈਂਡਰ ਨਹੀਂ, ਬੜੇ ਘੋਟਾਲੇ ਨਿਕਲਣਗੇ। ਜਾਗਦਾ ਵੀ ਸਮੇਂ-ਸਮੇਂ ਸਿਰ ਸਬੂਤਾਂ ਸੇ ਸਮੇਤ ਇਹਨਾਂ ਨੂੰ ਉਜਾਗਰ ਕਰੇਗਾ। ਹੁਣ ਤਾਂ ਸਾਫ਼ ਫੜੇ ਗਏ। ਅਸੀਂ ਤਾਂ ਸ਼ੁਰੂ ਤੋਂ ਰੌਲਾ ਪਾ ਰਹੇ ਹਾਂ ਵੀ ਭ੍ਰਿਸ਼ਟਾਚਾਰੀ ਹੋ ਰਹੀ ਹੈ। ਇੰਪਰੂਵਮੈਂਟ ਟਰਸਟ ਦਾ ਵਿਭਾਗ ਇੱਕ ਇਹੋ ਜਿਹਾ ਵਿਭਾਗ ਹੈ ਜਿਹੜਾ ਮਿਨਿਸਟਰੀ ਹੱਬ ਨੂੰ ਵੀ ਪਾਸ ਕਰਦਾ ਹੈ। ਮਿਨਿਸਟਰੀ ਹੱਬ ਤੋਂ ਵੀ ਜ਼ਿਆਦਾ ਇਹ ਲੋਕ ਪੈਸਾ ਕਮਾਉਂਦੇ ਆ, ਜਿਹੜੇ ਮਤਲਬ ਜਨਤਾ ਨੂੰ ਕੋਈ ਨਹੀਂ ਦਿੱਤਾ ਜਾਂਦਾ। ਤੁਸੀਂ ਜਾਓ ਰਣਜੀਤ ਐਵਨਿਊ ਹਰਤੇਜ ਹਸਪਤਾਲ ਦੇ ਅੱਗੇ, ਪਾਈਟੈਕਸ ਦੇ ਮੇਲੇ ਦੇ ਅੱਗੇ, ਦੱਸੋ ਉੱਥੇ ਕਿਹੜੀਆਂ ਸੜਕਾਂ ਬਣਨ ਵਾਲੀਆਂ, ਕਿਹੜੇ ਸੀਵਰੇਜ ਸਟਾਰਮ ਉੱਥੇ ਲੱਗਣ ਵਾਲੇ ਆ, ਕਿਹੜੇ ਬੂਟੇ ਲੱਗਣ ਵਾਲੇ ਆ। ਉੱਥੇ ਤਾਂ ਸੜਕਾਂ ਬਣੀਆਂ ਐ। ਇਸ ਤੋਂ ਇਲਾਵਾ ਤੁਸੀਂ ਜਾਓ ਕੋਟ ਖਾਲਸਾ, ਤੁਸੀਂ ਜਾਓ ਜਹਾਜ਼ਗੜ੍ਹ, ਤੁਸੀਂ ਜਾਓ ਟਰੱਕ ਸਟੈਂਡ ਤੇ, ਜਿੱਥੇ ਵਿਕਾਸ ਦੀ ਲੋੜ ਹੈ ਉੱਥੇ ਤਾਂ ਕੋਈ ਟੈਂਡਰ ਨਹੀਂ ਪਾਸ ਕਰਦੇ। ਇਹ ਟੈਂਡਰ ਬਵੰਜਾ ਕਰੋੜ ਦਾ ਜਿਹੜਾ ਹੈਗਾ, ਇਹ ਟੈਂਡਰ ਪਹਿਲਾਂ ਛੱਤੀ ਕਰੋੜ ਦਾ ਪਾਸ ਕੀਤਾ ਹੋਣ ਲੱਗਾ ਸੀ। ਉਦੋਂ ਦਮਨ ਜੀ ਚੇਅਰਮੈਨ ਸੀ, ਪਰ ਉਹ ਵੀ ਥੋੜਾ ਜਿਹਾ ਪਿੱਛੇ ਹਟ ਗਏ। ਉਸ ਤੋਂ ਬਾਅਦ ਰਿੰਟੂ ਜੀ ਨੇ ਟੈਂਡਰ ਪਾਸ ਕੀਤਾ ਬਵੰਜਾ ਕਰੋੜ ਚਾਲੀ ਲੱਖ ਦਾ। ਸਾਡੇ ਵਿਰੋਧ ਕਰਨ ਤੋਂ ਬਾਅਦ ਅਸੀਂ ਕਿਹਾ ਵੀ ਇਹ ਸ਼ਰਮੇ ਨੂੰ ਦੇ ਰਹੇ ਹੋ, ਇਹ ਹਰ ਵਾਰੀ ਸ਼ਰਮੇ ਨੂੰ ਕਿਉਂ ਇੱਕ ਪਰਸੈਂਟ ਲੈਸ ਤੇ ਮਿਲਦਾ ਟੈਂਡਰ?
ਸਰ ਜੀ, ਤੁਸੀਂ ਹੁਣੇ ਕਿਹਾ ਕਿ ਰਿੰਟੂ ਨੇ ਇਹ ਜਿਹੜਾ ਹੈਗਾ ਸ਼ਰਮਾ ਨੂੰ ਦਿੱਤਾ, ਰਿੰਟੂ ਕਰਮਜੀਤ ਸਿੰਘ ਰਿੰਟੂ ਚੇਅਰਮੈਨ, ਤੁਸੀਂ ਕਹਿੰਦੇ ਹੋ ਕਿ ਦਿੱਤਾ, ਤੁਸੀਂ ਸ਼ਿਕਾਇਤ ਕੀਤੀ, ਤੁਹਾਡੇ ਸ਼ਿਕਾਇਤ ਤੇ ਐਸਐਸਪੀ ਨਿਲੰਬਿਤ ਹੋ ਗਿਆ। ਅਗਰ ਤੁਹਾਡੀ ਸ਼ਿਕਾਇਤ ਤੇ ਨਿਲੰਬਿਤ ਹੋਇਆ ਹੋਏਗਾ ਤੇ ਤੇ ਇਹਦਾ ਮਤਲਬ ਹੈ ਕਿ ਫਿਰ ਰਿੰਟੂ ਤੇ ਫਿਰ ਐਫ ਆਈ ਆਰ ਕਿਉਂ ਨਹੀਂ ਹੋਈ?
ਮੈਂ ਮੇਰੀ ਗੱਲ ਸੁਣੋ, ਜਿਹੜੇ ਐਸਐਸਪੀ ਸਸਪੈਂਡ ਹੋਏ ਆ, ਸ਼ਿਕਾਇਤ ਅਸੀਂ ਵੀ ਕੀਤੀ, ਸ਼ਿਕਾਇਤ ਸੀਗਲ ਕੰਪਨੀ ਨੇ ਵੀ ਕੀਤੀ ਸੀ, ਜਿਨ੍ਹਾਂ ਨੂੰ ਬਿਨਾਂ ਕਿਸੇ ਵਜ੍ਹਾ ਦੇ ਬਾਹਰ ਕੱਢਿਆ ਗਿਆ। ਇੱਕ ਜੇ ਪੇਪਰ ਵੇਖੋ, ਇੱਕ ਪੇਪਰ ਜੇ ਮੰਨ ਲਓ ਕੋਈ ਘੱਟ ਵੱਧ ਹੁੰਦਾ ਹੈ, ਕੋਈ ਰੂਲ ਐਂਡ ਰੈਗੂਲੇਸ਼ਨ ਦੇ ਖਿਲਾਫ ਹੁੰਦਾ ਹੈ, ਕੀ ਸਰਕਾਰ ਨੂੰ ਅੱਠ ਦਸ ਕਰੋੜ ਦਾ ਘਾਟਾ ਪਾ ਦਿੱਤਾ ਜਾਏਗਾ? ਔਰ ਪੇਪਰ ਕੌਣ ਬਣਾਉਂਦੇ ਆ? ਇਹ ਭ੍ਰਸ਼ਟ ਅਫਸਰ। ਜਿੰਨੀਆਂ ਵੀ ਡਾਕੂਮੈਂਟਸ, ਸਾਰੇ ਪੰਜਾਬ ਦੀ ਜਨਤਾ ਨੂੰ ਪਤਾ ਹੈ ਵੀ ਜਿੰਨਾ ਵੀ ਇੰਪਰੂਵਮੈਂਟ ਟਰਸਟ ਵਿੱਚ ਇੰਨੇ ਵੀ ਵੱਡੇ ਟੈਂਡਰ ਹੁੰਦੇ ਆ, ਅਖੋਤੀ ਜਿਹੜਾ ਅਖੋਤੀ ਸਮਾਜ ਸੇਵਕ ਹੈ, ਜਿਹਨੇ ਕਲੰਕਿਤ ਕਰਤਾ ਸਮਾਜ ਸੇਵਕ ਦੇ ਨਾਂ ਨੂੰ, ਉਹਦੀ ਮਿਲੀ ਭੁਗਤ।
ਹਾਲੇ ਤੱਕ ਤੁਹਾਨੂੰ ਨਾਂ ਨਹੀਂ ਪਤਾ ਚੱਲਿਆ, ਤੁਹਾਨੂੰ ਨਾਂ ਨਹੀਂ ਪਤਾ ਚੱਲਿਆ ਹਾਲੇ ਤੱਕ, ਤੁਹਾਨੂੰ
ਨਹੀਂ, ਨਾਂ ਲੈਣ ਚ ਗੁਰੇਜ਼ ਕਿਉਂ ਕਰ ਰਹੇ ਹੋ ਤੁਸੀਂ ਉਹਦਾ ਨਾਂ?
ਤੁਸੀਂ ਨਾਮ ਲਵੋ ਨਾ, ਤੁਸੀਂ
ਨਾਮ ਪਤਾ ਚੱਲਿਆ ਹਾਲੇ ਤੱਕ?
ਕੀ ਨਾਮ ਹੈ ਉਹ ਖੋਤੀ ਸਮਾਜ ਸੇਵੀ ਦਾ, ਕੀ ਨਾਮ ਹੈ?
ਨਾਮ ਲੈਣ ਤੋਂ ਡਰਨ ਕਿਉਂ ਡਏ ਹੋ?
ਕੌਣ ਹੈਗਾ ਉਹ?
ਦੇਖੋ
ਜਾਂ ਤੇ ਤੁਸੀਂ ਨਾਮ ਲੈਣ ਤੋਂ ਡਰਨ ਡਏ ਹੋ ਸ਼ਾਇਦ।
ਦੇਖੋ ਮੈਂ ਨਾ ਇੱਕ ਗੱਲ ਕਵਾਂ, ਤੁਸੀਂ ਵੀ ਐਡੇ ਭੋਲੇ ਨਹੀਂ ਹੈਗੇ। ਕੀ ਗੱਲ, ਤੁਸੀਂ ਅਖਬਾਰਾਂ ਨਹੀਂ ਵੇਖਿਆ, ਤੁਸੀਂ ਖਬਰਾਂ ਨਹੀਂ ਵੇਖਿਆ, ਤੁਸੀਂ ਤਾਂ ਆਪ ਫੋਟੋਆਂ ਲਾਈਆਂ ਤੇ ਜ਼ਰੂਰ ਮੇਰੇ ਮੂੰਹ ਕਹਾਉਣਾ ਹੈ।
ਤੇ ਸਹਿਗਲ ਸਾਹਿਬ, ਅੱਜ ਦੀ ਪ੍ਰੈਸ ਕਾਨਫਰੰਸ ਤੁਹਾਡੇ ਵੱਲੋਂ ਰੱਖੀ ਗਈ ਹੈ, ਨਾ ਤੇ ਲਾਈ ਸਕਦੇ ਹੋ।
ਲੈ ਲਓ, ਤੁਸੀਂ ਤਾਂ ਵੈਸੇ ਹੀ ਨਾਂ ਲਾ ਲੱਗਿਆ ਗੁਰੇਜ਼ ਹੀ ਕਰ।
ਦੇਖੋ, ਮੈਂ ਜਦੋਂ ਸਬੂਤ ਹੱਥ 'ਚ ਹੋਣਗੇ ਨਾ ਤੇ ਉਹਨੂੰ ਫਿਰ ਮੈਂ ਧਰੂਆਂਗਾ, ਜਨਤਾ ਦੇ ਸਾਹਮਣੇ ਧਰੂਆਂਗਾ।
ਐਫ ਆਈ ਆਰ ਹੋ ਗਈ ਹੈ, ਤੁਹਾਨੂੰ ਕੋਈ ਕੋਈ ਇਨਫੋਰਮੇਸ਼ਨ?
ਕੋਈ ਐਫ ਆਈ ਆਰ ਨਹੀਂ ਹੋ ਰਹੀ। ਅਸੀਂ ਇਸੇ ਕਰਕੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਵੀ ਸਰਕਾਰ ਤੱਕ ਮੈਸੇਜ ਪਹੁੰਚਾ ਰਹੇ ਹਾਂ। ਜਿਹੜੇ ਸਾਡੇ ਸਪੋਕਸ ਪਰਸਨ ਜਿਹੜੇ ਧਾਲੀਵਾਲ ਸਾਹਿਬ ਨੇ, ਬਹੁਤ ਹੀ ਵਧੀਆ ਇੱਕ ਨੇਤਾ ਨੇ, ਕਰਮਠੀ ਨੇ। ਮੈਂ ਉਹਨਾਂ ਦੀ ਪਿੱਛੇ ਵੇਖੀ ਵੀ ਉਹਨਾਂ ਜਦੋਂ ਇੱਥੇ ਸ਼ਹਿਰ ਵਿੱਚ ਜਦੋਂ ਹੜ੍ਹ ਆਏ ਪਿੱਛੇ, ਉਹਨਾਂ ਨੇ ਬੜੀ ਸੇਵਾ ਕੀਤੀ। ਮੈਂ ਉਹਨਾਂ ਦਾ ਫੈਨ ਆ। ਮੈਂ ਚਲੋ
ਤੁਹਾਡੀ ਸ਼ਿਕਾਇਤ ਹੈਗੀ ਸੀ ਕਿ ਉਹਦੇ ਵਿੱਚ ਟੈਂਡਰ ਵਿੱਚ ਘੱਟ ਪੈਸਾ, ਜ਼ਿਆਦਾ ਪੈਸਾ, ਐਕਸ ਵਾਈ ਜ਼ੈਡ, ਉਹਦੇ ਮੁਨਾਫਾ ਕਮਾਉਣ ਵਾਸਤੇ ਸਾਰੇ ਅਧਿਕਾਰੀਆਂ ਨੇ ਮਿਲ ਕੇ ਉਹ ਸਾਰਾ ਕੁਝ ਕੀਤਾ। ਇਹਦੇ ਵਿੱਚ ਅਧਿਕਾਰੀ ਦੇ ਬਜਾਏ ਅਹ, ਪੁਲਿਸ ਜਿਹੜਾ ਕਮਿਸ਼ਨਰ ਹੈਗੇ, ਕੀ ਨਾਮ ਆਪਣਾ, ਵਿਜੀਲੈਂਸ ਐਸਐਸਪੀ, ਇਹਨਾਂ ਦੇ ਖਿਲਾਫ ਵੀ ਨਾਮਜ਼ਦ ਸ਼ਿਕਾਇਤ ਕੀਤੀ ਸੀ ਜਾਂ ਇਹਨਾਂ ਦੀ ਸ਼ਿਕਾਇਤ ਕੀਤੀ ਸੀ ਜਾਂ ਇਹਨਾਂ ਨੂੰ ਜਾਂਚ ਵਾਸਤੇ ਕਿਹਾ ਸੀ? ਕੋਈ ਕਹਾਣੀ ਕੀ ਤੁਹਾਡਾ, ਤੁਹਾਡੇ ਕੀ ਤਾਰ ਜੁੜੇ ਹੋਏ?
ਜਿਹੜੀ ਅਸੀਂ ਕੰਪਲੇਂਟ ਕੀਤੀ ਹੈ, ਚੀਫ ਡਾਇਰੈਕਟਰ ਵਿਜੀਲੈਂਸ ਚੰਡੀਗੜ੍ਹ ਕੀਤੀ ਹੈ। ਅਸੀਂ ਨਾ ਇਹਨਾਂ ਨੂੰ ਮਿਲਿਆ, ਨਾ ਕਦੀ ਸਾਡੀ ਇਹਨਾਂ ਨਾਲ ਫੋਨ ਤੇ ਗੱਲ ਹੋਈ ਹੈ, ਨਾ ਕਦੀ ਰਾਬਤਾ ਹੋਇਆ ਹੈ। ਇਸ ਸ਼ਿਕਾਇਤ ਤੋਂ ਜਦੋਂ ਸਸਪੈਂਡ ਹੋਣ ਤੋਂ ਪਹਿਲਾਂ ਕਦੀ ਵੀ ਅਸੀਂ ਇਹਨਾਂ ਨਾਲ ਸਾਡਾ ਕੋਈ ਰਾਬਤਾ ਹੀ ਨਹੀਂ ਹੋਇਆ ਤੇ ਕਦੀ ਸਾਨੂੰ ਲੋੜ ਵੀ ਨਹੀਂ ਪਈ। ਅਸੀਂ ਸੋਸ਼ਲ ਮੀਡੀਆ ਤੇ ਆਵਾਜ਼ ਚੁੱਕਦੇ ਹਾਂ ਔਰ ਤੁਸੀਂ ਗਵਾਹ ਹੋ ਸਫਰ ਜੀ, ਤੁਸੀਂ ਗਵਾਹ ਹੋ, ਅਸੀਂ ਸੋਸ਼ਲ ਮੀਡੀਆ ਤੇ ਆਵਾਜ਼ ਚੁੱਕ ਕੇ ਮਸਲੇ ਹੱਲ ਕਰਾਏ ਆ। ਚਾਹੇ ਉਹ ਮਸਲਾ ਸ਼ਾਮਲਾਟ ਜ਼ਮੀਨਾਂ ਦਾ ਹੀ, ਅਸੀਂ ਆਵਾਜ਼ ਚੁੱਕੀ ਜਾਗਦਾ ਮੀਨਾ ਤੁਹਾਡੇ ਚੈਨਲ ਰਾਹੀਂ, ਉਹ ਅੱਜ ਤੱਕ ਸ਼ਾਮਲਾਟ ਜ਼ਮੀਨ ਜਿਹੜੀ ਦੋ ਸੌ ਕਰੋੜ ਰੁਪਏ ਦੀ ਹੈਗੀ ਹੈ, ਸੀਲ ਹੈ। ਅਸੀਂ ਆਵਾਜ਼ ਚੁੱਕੀ ਸੀ, ਚਾਲੀ ਕਰੋੜ ਸਤੱਤਰ ਲੱਖ ਦਾ ਟੈਂਡਰ ਹਾਈ ਕੋਰਟ 'ਚ ਪੀਐਲ ਪਾਈ ਸੀ, ਕੈਂਸਲ ਕਰਾਇਆ ਸੀ। ਅਸੀਂ ਆਵਾਜ਼ ਚੁੱਕੀ ਸੀ ਜਿਹੜੀ ਬਿਜਲੀ ਬੋਰਡ ਦੀ ਜਗ੍ਹਾ ਸੀ ਸੌ ਕਰੋੜ ਦੀ, ਉੱਥੇ ਵੀ ਤੁਸੀਂ ਨਾਲ ਸੀ, ਉਹ ਸੌ ਕਰੋੜ ਦੀ ਜਗ੍ਹਾ ਸੀ ਬਿਜਲੀ ਬੋਰਡ ਨੂੰ ਦਵਾਈ। ਅਸੀਂ ਆਵਾਜ਼ ਚੁੱਕੀ ਡੰਪ ਦੇ ਮੁੱਦੇ ਤੇ, ਉੱਥੇ ਵੀ ਪੱਤਰਕਾਰ ਸਾਰੇ ਭਾਈਚਾਰੇ ਸੀ, ਤੁਹਾਡੇ ਸਹਿਯੋਗ ਨਾਲ ਉੱਥੇ ਵੀ ਡੰਪ ਜਿਹੜਾ ਹੈਗਾ, ਉੱਥੇ ਜਿਹੜੀ ਗੰਦਗੀ ਹੈ ਉਹਨੂੰ ਰੋਕਿਆ ਗਿਆ, ਉੱਥੇ ਜਿਹੜਾ ਕੂੜਾ ਲੱਗਦਾ ਸੀ ਬੰਦ ਕਰ ਦਿੱਤਾ ਗਿਆ। ਅਸੀਂ ਆਵਾਜ਼ ਚੁੱਕੀ ਜਾਗਦਾ ਮਹੀਨੇ ਅਕਤੂਬਰ ਦੇ ਮਹੀਨੇ ਸ਼੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਜਿੰਨੇ ਵੀ ਹੋਟਲ ਸੀ ਜਿੱਥੇ ਦੇਹ ਵਪਾਰ ਦੇ ਅੱਡੇ ਚੱਲਦੇ ਸੀ, ਉਹਨਾਂ ਦੇ ਖਿਲਾਫ ਅਸੀਂ ਆਵਾਜ਼ ਚੁੱਕੀ ਸੀ, ਧਰਨੇ ਦਾ ਐਲਾਨ ਕੀਤਾ ਸੀ ਔਰ ਪ੍ਰਸ਼ਾਸਨ ਨੇ ਤਰਵੰਜਾ ਪਰਚੇ ਇੱਕ ਮਹੀਨੇ ਕੀਤੇ ਸੀ, ਜਦਕਿ ਪਹਿਲੇ ਬਾਰਾਂ ਮਹੀਨੇ ਤਿੰਨ ਪਰਚੇ ਸੀ। ਥਾਣਾ ਬੀੜੂ 'ਚ ਜਾ ਕੇ ਡਾਟਾ ਲਵੋ। ਇਹ ਜਾਗਦਾ ਮੀਰੀਏ ਜਿਹੜਾ ਜਨਤਾ ਪੱਖੀ ਸਟੈਂਡ ਲੈਂਦਾ ਹੈ।
ਤਾਂ ਤੁਹਾਨੂੰ ਲੱਗਦਾ ਕਿ ਇੰਨੇ ਵੱਡੇ ਘੋਟਾਲੇ ਦੀ ਜਾਂਚ ਇੰਨੀ ਜਲਦੀ ਪੂਰੀ ਹੋ ਸਕਦੀ ਹੈ, ਜਿੱਦਾਂ ਐਸਐਸਪੀ ਨੂੰ ਵਿਜੀਲੈਂਸ ਨੂੰ ਸਸਪੈਂਡ ਕਰ ਦਿੱਤਾ ਗਿਆ ਜਾਂ ਫਿਰ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਨੂੰ ਲੈ ਕੇ ਇੱਕ ਬਲੀ ਦਾ ਬੱਕਰਾ ਬਣਾ ਦਿੱਤਾ ਗਿਆ? ਤੁਸੀਂ ਹੁਣੇ ਬਲੀ ਦਾ ਬੱਕਰਾ ਕੁਝ ਮੁਹਾਵਰਾ ਕੁਝ
ਮੈਨੂੰ ਤਾਂ ਬਲੀ ਦਾ ਬੱਕਰਾ ਹੀ ਬਣਾ ਲੱਗਦਾ ਪਿਆ ਵੀ ਮੈਨੂੰ ਹੁਣ ਲੱਗਦਾ ਵੀ ਜਿਹੜੋ ਅੱਗੋਂ ਅਫਸਰਾਂ ਦੇ ਹੋਰ ਗਾਜ ਡਿੱਗੇਗੀ।
ਉਹਨੇ ਤੁਹਾਨੂੰ
ਵੇਖੋ, ਇਹਦੇ ਵਿੱਚ ਮੁੱਖ ਦੋਸ਼ੀ ਜਿਹੜੇ ਹੈਗੇ ਨਾ, ਜਦੋਂ ਐਕਸੀਐਨਾਂ ਨੂੰ ਪਹਿਲਾਂ ਅਗਾਹ ਕੀਤਾ ਗਿਆ, ਜਦੋਂ ਸ਼ਿਕਾਇਤ ਦਿੱਤੀ ਗਈ ਹੈ, ਇੱਕ ਚੀਜ਼ ਕਲੀਅਰ ਕਰ ਦਿੱਤੀ ਗਈ ਹੈ। ਇਹ ਤਾਂ ਹੁਣ ਮੀਡੀਆ ਪੁੱਛੇ ਨਾ ਐਕਸੀਐਨਾਂ ਨੂੰ, ਇਹ ਮੀਡੀਆ ਪੁੱਛੇ ਜਾ ਕੇ ਜਿਹੜੇ ਵੀ ਮਤਲਬ ਜਿਨ੍ਹਾਂ ਦੇ ਮੀਡੀਆ ਨੂੰ ਸ਼ੱਕ ਹੈ ਵੀ ਮਤਲਬ ਇਹਦੇ ਵਿੱਚ ਕੀ ਮਨਸ਼ਾ ਹੈ ਵੀ ਸਰਕਾਰ ਨੂੰ ਇੰਨੇ ਕਰੋੜ ਦਾ ਘਾਟਾ ਪਾਇਆ ਗਿਆ।
ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਵੇਂ ਕਿ ਭ੍ਰਸ਼ਟਾਚਾਰ ਤੇ ਉਹਨਾਂ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ, ਕੀ ਕਹਿਣਾ ਚਾਹੋਗੇ? ਮਾਮਲੇ 'ਚ ਕੀ ਮੰਗ ਕਰਨਾ ਚਾਹੋਗੇ?
ਮੈਂ ਪੰਜਾਬ ਦੇ ਸੀਐਮ, ਪੰਜਾਬ ਦੇ ਮਾਨ ਮੁੱਖ ਮੰਤਰੀ ਇਮਾਨਦਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਹੈ, ਜਿਹੜੇ ਧਰਨਿਆਂ ਤੋਂ ਉੱਠੀ ਪਾਰਟੀ ਹੈ, ਜਿਹੜੇ ਆਰਟੀਆਈ ਐਕਟਿਵਿਸਟ ਸੀ, ਅੱਜ ਆਰਟੀਆਈ ਐਕਟਿਵਿਸਟਾਂ ਦੀ ਆਵਾਜ਼ ਦਬਾਈ ਜਾ ਰਹੀ ਹੈ, ਸ਼ਿਕਾਇਤਕਰਤਾ ਦੀ ਆਵਾਜ਼ ਦਬਾਈ ਜਾ ਰਹੀ ਹੈ, ਉਹਨਾਂ ਦੇ ਝੂਠੇ ਪਰਚੇ ਕਰਾਏ ਜਾ ਰਹੇ ਆ, ਕਿਉਂਕਿ ਤਕਰੀਬਨ ਹਰ ਕ੍ਰਾਈਮ ਵਿੱਚ ਕਿਤੇ ਨਾ ਕਿਤੇ ਕਿਸੇ ਲੀਡਰ ਜਾਂ ਕਿਸੇ ਅਫਸਰ ਦੀ ਮਿਲੀ ਭੁਗਤ ਹੁੰਦੀ ਜੇ। ਮਾਨ ਸਾਹਿਬ, ਜੇਕਰ ਤੁਸੀਂ ਵਾਕਈ ਸੱਚੇ ਦੇਸ਼ ਭਗਤ ਹੋ, ਭਗਵੰਤ ਭਗਤ ਸਿੰਘ ਦੀਆਂ ਲੀਹਾਂ ਤੇ ਤੁਸੀਂ ਚੱਲਣਾ ਚਾਹੁੰਦੇ ਹੋ, ਅੱਜ ਜਿਹੜਾ ਤੁਹਾਡੇ ਕੋਲ ਸਾਲ ਬਚਿਆ ਹੈ, ਛੇ ਮਹੀਨੇ ਇਹਨਾਂ ਕਾਲੀਆਂ ਭੇਡਾਂ ਤੇ ਕਾਰਵਾਈ ਕਰੋ। ਇਹ ਜਿਹੜਾ ਅਸੀਂ ਮੁੱਦਾ ਚੁੱਕਿਆ ਇੰਪਰੂਵਮੈਂਟ ਟਰਸਟ ਦਾ, ਅਸੀਂ ਅਸੀਂ ਸਜ਼ਾ ਦਵਾ ਲੈਣੀ ਜੇ, ਸਾਡੇ ਕੋਲ ਪੁਖਤਾ ਸਬੂਤ ਹੈਗੇ ਜੇ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਹਾਈ ਕੋਰਟ ਜਾਈਏ।
ਤੇ ਕੀ ਤੁਹਾਡੇ ਕੋਲ ਕੋਈ ਸਟਿੰਗ ਆਪਰੇਸ਼ਨ ਕਰਕੇ ਰੱਖਿਆ ਹੈ?
ਅਸੀਂ ਸਟਿੰਗ ਆਪਰੇਸ਼ਨ ਕੀਤਾ ਹੈ ਜੀ।
ਅੱਛਾ, ਵੀਡੀਓ, ਆਡੀਓ ਜਾਂ ਐਕਸ ਵਾਈ ਜ਼ੈਡ ਕੁਝ ਵੀ ਪ੍ਰੂਫ ਪੂਰੇ ਅਦਾਲਤ ਮੰਨੇਗੀ?
ਚਲੋ ਅਸੀਂ ਅਸੀਂ ਇਹ ਹਾਂ ਮੰਨੇਗੀ, ਮੰਨੇਗੀ, ਸਾਨੂੰ ਮਨਾਉਣਾ ਆਉਂਦਾ।
ਹੈ? ਅੱਛਾ,
ਅਸੀਂ ਅੱਗੇ ਵੀ ਕੀਤੇ ਸੀ ਤੇ ਮਨਾਏ ਆ, ਸਾਨੂੰ ਮਨਾਉਣਾ ਆਉਂਦਾ।
ਅਦਾਲਤ ਦੀ ਗੱਲ ਕਰ ਰਿਹਾ, ਅਦਾਲਤ 'ਚ ਤੁਹਾਡੇ ਕੋਲ ਪ੍ਰੂਫ ਹੈ ਕਿ ਜਿਹੜਾ ਅਦਾਲਤ 'ਚ ਚੁਣੌਤੀ ਦੇ ਸਕੋ?
ਹਾਂਜੀ ਹਾਂਜੀ, ਸਾਡੇ ਕੋਲ ਪੁਖਤਾ ਪ੍ਰੂਫ ਹੈਗੇ ਆ। ਅਸੀਂ ਹਾਈ ਕੋਰਟ ਦੇ ਵਕੀਲਾਂ ਨਾਲ ਸਲਾਹ ਕਰ ਚੁੱਕੇ ਆ।
ਮਾਨਨੀय ਅਦਾਲਤ ਨੇ ਪ੍ਰੂਫ ਮੰਗੇ।
ਐਲ ਐਮ ਗੁਲਾਟੀ ਇਸ ਕੇਸ ਦੀ ਦੇਖਭਾਲ ਕਰ ਰਹੇ ਆ। ਇਸ ਤੋਂ ਇਲਾਵਾ ਤਿੰਨ ਚਾਰ ਹੋਰ ਟੌਪ ਦੇ ਵਕੀਲ ਜਿਨ੍ਹਾਂ ਨੇ ਸਾਡੀਆਂ ਲੈਟਰਾਂ ਸਾਡੇ ਨਾਲ ਜਿਨ੍ਹਾਂ ਪੂਰਾ ਕੋਆਪਰੇਟ ਕੀਤਾ। ਅਸੀਂ ਕਾਨੂੰਨੀ ਚੱਲ ਰਹੇ ਆ ਪੂਰਾ, ਪਰ ਅਸੀਂ ਪਹਿਲਾਂ ਵੇਖਣਾ ਚਾਹੁੰਦੇ ਆ ਸਰਕਾਰ ਕੀ ਕਰ ਰਹੀ ਆ, ਕੁਲਦੀਪ ਸਿੰਘ ਧਾਲੀਵਾਲ ਕੀ ਕਰ ਰਹੇ ਆ, ਜਿਹੜੇ ਸਪੋਕਸਪਰਸਨ ਹੈ। ਅਸੀਂ ਕੁਲਦੀਪ ਸਿੰਘ ਧਾਲੀਵਾਲ ਜੀ ਦਾ ਓਨਾ ਚਿਰ ਤੱਕ ਖਹਿੜਾ ਨਹੀਂ ਛੱਡਾਂਗੇ ਜਿੰਨਾ ਚਿਰ ਤੱਕ ਇਸ ਗੱਲ ਦਾ ਜਵਾਬ ਨਹੀਂ ਦੇਣਗੇ ਵੀ ਐਸਐਸਪੀ ਵਿਜੀਲੈਂਸ ਕੋ ਕਿਹੜੀ ਲਾਪਰਵਾਹੀ ਹੋਈ ਏ ਤੇ ਬਾਕੀ ਦੋਸ਼ੀ ਕੌਣ ਹੈ ਤੇ ਬਾਕੀ ਦੋਸ਼ੀਆਂ ਤੇ ਕਾਰਵਾਈ ਕਦੋਂ ਹੋਏਗੀ। ਜੇਕਰ ਸਾਡੀ ਮੰਗ ਨਾ ਮੰਨੀ ਗਈ, ਸਾਡੇ ਹੱਕ ਦੇ ਸੱਚ ਲੜਾਈ ਵਿੱਚ ਸਰਕਾਰ ਨੇ ਸਾਥ ਨਾ ਦਿੱਤਾ, ਤੇ ਨਵੇਂ ਸਾਲ ਤੋਂ ਬਾਅਦ ਟਰਸਟ ਅੱਗੇ ਧਰਨਿਆਂ ਦਾ ਅਨਾਉਂਸਮੈਂਟ ਕਰ ਦਿੱਤਾ ਜਾਏਗਾ ਜਾਗਦਾ ਜ਼ਮੀਰ ਵੱਲੋਂ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਦਾ ਸਹਿਯੋਗ ਲਿਆ ਜਾਏਗਾ ਔਰ ਪੰਜਾਬ ਦੀਆਂ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਦਾ ਯੋਗਦਾਨ ਲਿਆ ਜਾਏਗਾ। ਜਾਗਦਾ ਜ਼ਮੀਰ ਆਪਣੇ ਅਖੀਰਲੇ ਸਵਾਸ ਤੱਕ ਇਹ ਭ੍ਰਿਸ਼ਟਾਚਾਰੀਆਂ ਦੇ ਖਿਲਾਫ ਕਾਰਵਾਈ ਕਰਾ ਕੇ ਦੇਗਾ, ਕਿਉਂਕਿ ਇਹਦੇ ਚ ਮੁੱਦਾ ਇੱਕ ਅਖੌਤੀ ਸਮਾਜ ਸੇਵਕ ਦਾ ਤੇ ਕੁਝ ਭ੍ਰਿਸ਼ਟ ਅਫਸਰਾਂ ਦਾ। ਪੰਜ ਸਾਲ ਤੋਂ ਬੰਦਰ ਬਾਂਟ ਕਰਦੇ ਆ ਰਹੇ ਆ, ਪੰਜ ਸਾਲ ਤੋਂ ਗਰੀਬ ਜਨਤਾ ਦਾ ਖੂਨ ਚੂਸਦੇ ਆ ਰਹੇ ਆ। ਜੇਕਰ ਕਿਤੇ ਮੈਂ ਗਲਤ ਹਾਂ, ਕਿਤੇ ਮੈਂ ਕਿਸੇ ਕੋਲ ਰਿਸ਼ਵਤ ਲਈ ਏ, ਕਿਤੇ ਮੈਂ ਕਦੀ ਡਿਮਾਂਡ ਕੀਤੀ ਏ, ਮੇਰਾ ਲਾਈ ਡਿਟੈਕਟਿਵ ਟੈਸਟ ਕਰਾ ਲਓ, ਮੇਰਾ ਪੋਲੀਓਗ੍ਰਾਫੀ ਟੈਸਟ ਕਰਾ ਲਓ, ਮੈਂ ਤਿਆਰ ਹਾਂ ਮੀਡੀਆ ਸਾਹਮਣੇ। ਪਰ ਮੇਰੇ ਨਾਲ ਸਾਰੇ ਜਿਹੜੇ ਬੰਦਿਆਂ ਤੇ ਮੈਂ ਐਲੀਗੇਸ਼ਨ ਲਾਨਾ, ਇਹਨਾਂ ਦਾ ਲਾਈ ਡਿਟੈਕਟਿਵ ਟੈਸਟ ਕਰਾਇਆ ਜਾਏਗਾ, ਇਹਨਾਂ ਦਾ ਪੋਲੀਗ੍ਰਾਫ ਟੈਸਟ ਕਰਾਇਆ ਜਾਏਗਾ। ਜੇਕਰ ਇਹ ਇਮਾਨਦਾਰ ਨੇ, ਜੇਕਰ ਇਹਨਾਂ ਕਰਪਸ਼ਨ ਨਹੀਂ ਕੀਤੀ, ਆਪਾਂ ਇਹਨਾਂ ਨੂੰ ਤਰੀਕ ਦਿੰਨੇ ਆ, ਇਹ ਤਰੀਕ ਤੇ ਆਣ ਤੇ ਲਾਈ ਡਿਟੈਕਟਿਵ ਟੈਸਟ ਕਰਾਉਣ, ਨਹੀਂ ਤਾਂ ਸਾਡੇ ਸਾਹਮਣੇ ਜਿਨ੍ਹਾਂ ਦੇ ਅਸੀਂ ਇਲਜ਼ਾਮ ਲਾ ਰਹੇ ਆ ਲਾਈਵ ਡਿਬੇਟ ਕਰਨ, ਅਸੀਂ ਫਿਰ ਸਬੂਤ ਜਨਤਾ ਦੇ ਸਾਹਮਣੇ ਰੱਖਾਂਗੇ, ਮੀਡੀਆ ਦੇ ਸਾਹਮਣੇ ਰੱਖਾਂਗੇ। ਅਸੀਂ ਧਾਲੀਵਾਲ ਨੂੰ ਵੀ ਓਪਨਲੀ ਚੈਲੰਜ ਕਰਦੇ ਹਾਂ ਤੁਹਾਡੇ ਰਾਹੀਂ, ਜਾਗਦਾ ਜ਼ਮੀਰ ਚੈਲੰਜ ਕਰਦਾ ਹੈ, ਕਿਸਾਨ ਜਥੇਬੰਦੀਆਂ ਚੈਲੰਜ ਕਰਦੀਆਂ। ਧਾਲੀਵਾਲ ਸਾਹਿਬ, ਸਾਡੇ ਨਾਲ ਡਿਬੇਟ ਕਰੋ ਇਸ ਮੁੱਦੇ ਤੇ, ਅਸੀਂ ਤੁਹਾਡੇ ਮੂੰਹੋਂ ਕਹਾਵਾਂਗੇ ਕਿ ਕਰਪਸ਼ਨ ਹੋਈ ਹੈ। ਜੇ ਅਸੀਂ ਨਾ ਕੁਹਾ ਛੱਡਾਂਗੇ, ਅਸੀਂ ਅੰਮ੍ਰਿਤਸਰ ਸ਼ਹਿਰ ਛੱਡ ਦਾਂਗੇ।
ਤੇ ਜਿਹੜੀ ਸਿੱਟ ਦੀ ਰਿਪੋਰਟ ਆਈ ਹੈ, ਕੀ ਰਿਪੋਰਟ ਆਈ ਹੈ?
ਸਿੱਟ ਦੀ ਰਿਪੋਰਟ ਬਾਰੇ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਫੋਨ ਕੀਤਾ ਹੈ, ਪਰ ਉਹਨਾਂ ਨੇ ਕਿਹਾ ਵੀ ਇਹ ਸੀਕ੍ਰੇਟ ਮੈਟਰ ਹੈ, ਅਸੀਂ ਚੀਫ ਸੈਕਟਰੀ ਨੂੰ ਦੇ ਦਿੱਤਾ ਹੈ। ਹੁਣ ਇਹਦੇ ਬਾਰੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਆਰਟੀਆਈ ਪਾਉਣ ਲੱਗੇ ਹਾਂ ਤੇ ਅਸੀਂ ਕੱਲ ਆਪਣਾ ਆਰਟੀਆਈ ਦਾ ਪ੍ਰੋਸੈਸ ਸ਼ੁਰੂ ਕਰਾਂਗੇ। ਅਸੀਂ ਤਾਂ ਧੁਰ ਤੱਕ ਜਾਵਾਂਗੇ, ਅੱਗੇ ਵੀ ਜਿਹੜੇ ਮੁੱਦੇ ਹੋਏ ਆ ਧੁਰ ਤੱਕ ਗਏ ਆ। ਜੇਕਰ ਸੱਤ ਸਾਲ ਤੋਂ ਸ਼ਾਮਲਾਟ ਜ਼ਮੀਨ ਤੇ ਅੱਜ ਤੱਕ ਇੱਟ ਨਹੀਂ ਲੱਗ ਸਕੀ, ਤੇ ਇਹ ਜਾਗਦਾ ਜ਼ਮੀਰ ਦੀ ਇਮਾਨਦਾਰੀ ਸਾਬਤ ਕਰਦੀ ਹੈ।